ਮੈਂ ਹਾਂ ਇੱਥੇ ਤੱਕ ਪਹੁੰਚਣ ਲਈ ਅਸੀਂ ਸਮਝਦੇ ਸੀਗੇ ਕਿ ਕੁਝ ਪਾਣਾ ਜ਼ਰੂਰੀ ਹੈ, ਪਰ ਮੈਂ ਤੁਹਾਡੇ ਨਾਲ ਗੱਲਬਾਤ ਕਰਕੇ ਇਹ ਸਮਝ ਰਿਹਾ ਕਿ ਛੱਡਣਾ ਜ਼ਰੂਰੀ ਹੈ,
ਖੋਣਾ ਜ਼ਰੂਰੀ ਹੈ। ਹਾਂ, ਸੰਸਾਰ ਅੰਦਰ ਪਾਇਆ ਜਾਂਦਾ ਹੈ
ਉੱਥੇ ਛੱਡਿਆ ਜਾਂਦਾ ਹੈ।
ਤੇ ਬ੍ਰਹਮ ਨੂੰ ਅਨੁਭਵ ਕਰਨ ਵਾਸਤੇ ਜਾਂ ਆਪਣੇ ਆਪ ਨੂੰ ਸੰਪੂਰਨ ਅਨੁਭਵ ਕਰਨ ਵਾਸਤੇ, ਆਪਣੇ ਨਿੱਜ ਨੂੰ, ਆਪਣੀ ਚੇਤਨਾ ਨੂੰ, ਆਪਣੀ ਅਲਟੀਮੇਟ ਫਲਾਵਰਿੰਗ ਨੂੰ ਅਨੁਭਵ ਕਰਨ ਵਾਸਤੇ ਛੱਡਿਆ ਜਾਂਦਾ ਹੈ।
ਹੂੰ
ਸੰਸਾਰ 'ਚ ਪਾਵਾਂਗੇ ਤੇ ਪਰਮਾਤਮਾ ਦੇ ਮਾਰਗ ਤੇ ਛੱਡਾਂਗੇ।
ਹੂੰ ਪਰ ਇਹ ਛੱਡਣਾ ਫਿਰ ਉਹੀ ਗੱਲ ਹੈ।
ਨਹੀਂ, ਗ੍ਰੈਬ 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 ਨਹੀਂ ਕਰਨਾ।
ਹਾਂ
ਹਾਂ, ਤੁਸੀਂ ਉਹੀ ਗੱਲ ਆ ਜਾਂਦੀ ਵੀ ਜਦੋਂ ਆਪਾਂ ਛੱਡਦੇ ਆ ਨਾ, ਛੱਡਿਆ ਨਹੀਂ ਜਾਂਦਾ, ਨਹੀਂ ਛੱਡਿਆ ਜਾਂਦਾ ਹੈ ਨਾ।
ਹਾਂਜੀ ਹਾਂ ਬਿਲਕੁਲ ਜੀ।
ਤਾਂ ਉਹਦੇ ਵਾਸਤੇ ਕੁਝ ਟੈਕਨਿਕਸ ਨੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਸਵਾਸਾਂ ਦੇ ਪ੍ਰਤੀ ਹੋਸ਼ ਵਿੱਚ ਆਓ, ਕਿਉਂਕਿ ਇਹ ਜਿਹੜੇ ਸਵਾਸ ਨੇ ਇਹ ਉਸ ਪਰਮ ਚੇਤਨਾ ਚੋਂ ਆ ਰਹੇ ਨੇ।
ਹੂੰ ਓਕੇ
ਔਰ ਉਹ ਜਿਹੜੀ ਪਰਮ ਚੇਤਨਾ, ਮੈਂ ਹੋਰ ਐਡ ਕਰਦਾ, ਪਰਮ ਚੇਤਨਾ ਇੱਥੇ ਨਹੀਂ ਗਈ, ਇਹ ਵੀ ਪਰਮ ਚੇਤਨਾ 'ਚ ਇੱਕ ਅਨੁਭਵ ਹੈ। ਪਰਮ ਚੇਤਨਾ ਇੱਥੇ ਨਹੀਂ ਗਈ, ਇਹ ਵੀ ਪਰਮ ਚੇਤਨਾ 'ਚ ਅਨੁਭਵ ਹੈ। ਪਰਮ ਚੇਤਨਾ ਇੱਥੇ ਨਹੀਂ ਗਈ, ਇਹ ਵੀ ਪਰਮ ਚੇਤਨਾ 'ਚ ਇੱਕ ਅਨੁਭਵ ਹੈ। ਪਰਮ ਚੇਤਨਾ ਇੱਥੇ ਵੀ ਨਹੀਂ ਗਈ, ਇਹ ਵੀ ਇੱਕ ਅਨੁਭਵ ਹੈ ਪਰਮ ਚੇਤਨਾ ਅੰਦਰ। ਪਰਮ ਚੇਤਨਾ ਆ ਵੀ ਅਨੁਭਵ ਹੈ, ਪਰਮ ਚੇਤਨਾ ਵਿੱਚ ਆ ਵੀ ਅਨੁਭਵ ਹੈ। ਤਾਂ ਪਰਮ ਚੇਤਨਾ ਸਾਰੀ ਪਰਮ ਚੇਤਨਾ ਹੈ ਔਰ ਇਹ ਸਾਰਾ ਕੁਝ ਤੁਸੀਂ ਹੋ। ਆ ਤੁਹਾਨੂੰ ਅਨੁਭਵ ਹੋ ਰਿਹਾ ਹੈ ਨਾ, ਤੁਹਾਡੀ ਚੇਤਨਾ ਦੇ ਵਿੱਚ ਹੀ ਹੈ ਨਾ, ਬਾਹਰ ਤਾਂ ਨਹੀਂ ਗਾ ਨਾ। ਤਾਂ ਦੇਖੋ ਚੇਤਨਾ ਇੱਥੇ ਹੈ ਤਾਂ ਹੀ ਤੇ ਤੁਹਾਨੂੰ ਚੇਤਨਾ ਚ ਅਨੁਭਵ ਹੋ ਰਿਹਾ ਹੈ। ਬਟ ਹੁਣ ਤੁਸੀਂ ਖੰਡ ਖੰਡ ਹੋ, ਇੱਥੇ ਹਾਂ ਇੱਥੇ ਨਹੀਂ ਹਾਂ। ਉਸ ਵੇਲੇ ਬ੍ਰਹਮ ਗਿਆਨੀ ਕਾ ਸਗਲ ਆਕਾਰ, ਸਾਰਾ ਆਕਾਰ ਜਿਹੜਾ ਹੈ ਮੇਰੇ ਭੀਤਰ ਹੀ ਹੈ, ਮੇਰੇ ਅਹਮ ਦੇ ਭੀਤਰ ਹੀ ਹੈ, ਜੋ ਮੇਰੇ ਅੰਦਰ ਪਰਮਾਤਮਾ ਹੈ ਉਹਦੇ ਭੀਤਰ ਹੀ ਹੈ।
ਹੂੰ
ਤਾਂ ਉਸ ਵੇਲੇ ਇੱਕ ਕਲੈਕਟਿਵ ਕੌਨਸ਼ੀਅਸਨੈਸ ਦਾ ਅਨੁਭਵ ਹੁੰਦਾ ਹੈ। ਉਸ ਵੇਲੇ ਜੋ ਮੇਰੇ 'ਚ ਹੈ ਉਹੀ ਤੁਹਾਡੇ 'ਚ ਹੈ ਤੇ ਉਹੀ ਇਹਦੇ 'ਚ ਤੇ ਉਹੀ ਇਹਦੇ 'ਚ। ਇਮੇਜਿਨ ਕਰੋ ਵੀ ਸਾਰਾ ਸੁਪਨੇ ਦੇ ਵਿੱਚ ਤੁਸੀਂ ਜਾਣ ਲਿਆ ਕਿ ਸਾਰਾ ਕੁਝ ਮੇਰੇ ਸੁਪਨੇ ਦੇ ਵਿੱਚ ਹੀ ਹੋ ਰਿਹਾ ਹੈ ਤੇ ਸੁਪਨੇ ਦੇ ਵਿੱਚ ਹੀ ਅਲੋਪ ਹੋ ਰਿਹਾ, ਮੇਰੇ ਵਿੱਚ ਹੀ ਉਤਪੰਨ ਹੋ ਰਿਹਾ ਹੈ। ਸੁਪਨੇ 'ਚ ਸਾਰਾ ਕੁਝ ਮੇਰੇ ਭੀਤਰ ਹੀ ਉਤਪੰਨ ਹੋ ਰਿਹਾ ਤੇ ਮੇਰੇ ਭੀਤਰ ਹੀ ਅਲੋਪ ਹੋ ਰਿਹਾ ਹੈ। ਮੈਂ ਸੁਪਨੇ ਕਰਕੇ ਨਹੀਂਗਾ, ਸੁਪਨਾ ਮੇਰੇ ਕਰਕੇ ਆ। ਇਸੇ ਤਰ੍ਹਾਂ ਸੰਸਾਰ ਮੇਰੇ ਕਰਕੇ ਨਹੀਂਗਾ, ਮੈਂ ਸੰਸਾਰ ਕਰਕੇ ਨਹੀਂਗਾ, ਸੰਸਾਰ ਮੇਰੇ ਕਰਕੇ ਆ।
ਹੂੰ
ਇਹ ਅਲਟੀਮੇਟ ਫਰੀਡਮ ਆ ਬੰਦੇ ਨੂੰ ਅਨੁਭਵ ਹੁੰਦਾ। ਇਹਨੂੰ ਕਹਿੰਦੇ ਨੇ ਜਾਗਰਤ, ਇਹਨੂੰ ਕਹਿੰਦੇ ਨੇ ਬੋਧ, ਇਹਨੂੰ ਕਹਿੰਦੇ ਨੇ ਅਵੇਕਨਿੰਗ, ਇਹਨੂੰ ਕਹਿੰਦੇ ਨੇ ਇਨਲਾਈਟਨਮੈਂਟ।
ਪਰ ਕੀ ਛੱਡੇ ਬਗੈਰ ਇਹ ਹਾਸਲ ਨਹੀਂ ਹੋ ਸਕਦੀ?
ਛੱਡਣਾ, ਦੇਖੋ ਛੱਡਣ ਤੋਂ ਬਿਨਾਂ ਵੀ ਇਹ ਹਾਸਲ ਹੈ। ਜਿਵੇਂ ਆਪਾਂ ਹੁਣ ਕਿਹਾ ਹੈ, ਹੈ, ਹਾਂ ਹੈ ਵੀ ਸੱਚ, ਇਸ ਵੇਲੇ ਵੀ ਹੈ, ਪਰ ਬੋਧ ਨਹੀਂਗਾ।
ਹੂੰ ਹੂੰ ਹੂੰ
ਉਹ ਵੇਟ ਜ਼ਿਆਦੀ ਆ, ਕਿਉਂਕਿ ਬਹੁਤ ਕੁਝ ਅਸੀਂ ਫੜਿਆ ਹੋਇਆ ਹੈ, ਉਹਨੇ ਵੇਟ ਪਾਈ ਹੈ, ਇਹਨੇ ਪਰਦੇ ਕੀਤੇ ਹਨ।
ਹੂੰ
ਤੁਹਾਡੇ ਵਿਚਾਰਾਂ ਨੇ, ਤੁਹਾਡੀ ਪਕੜ ਨੇ ਇਹਦੇ ਤੇ ਪਰਦੇ ਕੀਤੇ ਹਨ। ਹੈ ਹੁਣ ਵੀ ਆ ਉਹ ਪਰਮ ਚੇਤਨਾ ਉਨੀ ਉਜਾਗਰ ਹੈ ਜਿੰਨੀ ਉਦੋਂ ਉਜਾਗਰ ਹੋਏਗੀ, ਬਟ ਹੁਣ ਪਤਾ ਨਹੀਂਗਾ।
ਇਸ ਪਕੜਨ ਨੇ ਉਹਨੂੰ ਢੱਕਿਆ ਹੋਇਆ ਹੈ। ਤਾਂ ਬਸ ਉਹਨਾਂ ਲੇਅਰਸ ਨੂੰ ਪਰੇ ਕਰਨਾ ਹੈ ਤੇ ਉਹ ਚੇਤਨਾ ਉਸੇ ਵੇਲੇ ਉਜਾਗਰ ਹੋ ਜਾਏਗੀ।
ਇਹ ਵਿਚਾਰ ਆ ਜਿਹੜੇ, ਇਹ ਬਣਦੇ ਕਿੱਦਾਂ ਆ ਜੀ? ਕਿਸੇ ਬੰਦੇ ਦੇ ਵਿਚਾਰ ਕਿੱਦਾਂ ਬਣਦੇ ਆ?
ਹਾਂ, ਵੈਰੀ ਗੁੱਡ, ਬਹੁਤ ਅੱਛਾ ਸਵਾਲ ਹੈ। ਮਹਾਤਮਾ ਬੁੱਧ ਨੂੰ ਇਹ ਸਵਾਲ ਕੀਤਾ ਗਿਆ ਸੀ, ਤਾਂ ਸਾਖੀ ਆਂਦੀ ਹੈ ਕਿ ਉਹਨਾਂ ਨੇ ਜੋ ਅਗਨੀ ਸੀ ਉਹ ਜਦੋਂ ਪ੍ਰਗਟ ਕੀਤੀ, ਇਸ ਤਰ੍ਹਾਂ ਮੈਚ ਸਟਿਕ ਕਹਿ ਲਓ, ਤੇ ਉਹਨਾਂ ਪੁੱਛਿਆ ਵੀ ਇਹ ਕਿੱਥੋਂ ਆਈ ਹੈ?
ਜੀ ਹੂੰ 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 ਜੀ ਹੂੰ
ਇੱਥੋਂ ਆਈ ਹੈ। ਫਿਰ ਉਹਨਾਂ ਨੇ ਉਹਨੂੰ ਬਲੋ ਆਫ ਕਰਤਾ। ਕਿੱਥੇ ਗਈ ਹੈ? ਇੱਥੇ ਗਈ ਹੈ। ਇੱਥੋਂ ਆਈ ਆ ਤੇ ਇੱਥੋਂ ਹੀ ਗਈ ਆ। ਵਿਚਾਰ ਵੀ ਇੱਥੋਂ ਹੀ ਆ ਰਹੇ ਨੇ ਔਰ ਫਿਰ ਇੱਥੋਂ ਹੀ ਚਲੇ ਜਾਂਦੇ ਨੇ। ਤੁਹਾਡਾ ਮਨ ਵੀ ਇੱਥੋਂ ਹੀ ਆ ਰਿਹਾ ਹੈ ਔਰ ਇੱਥੋਂ ਹੀ ਚਲੇ ਜਾਏਗਾ। ਤੁਹਾਡਾ ਤਨ ਵੀ ਇੱਥੋਂ ਹੀ ਉਤਪੰਨ ਹੋਇਆ ਹੈ ਔਰ ਇੱਥੇ ਉਤਪੰਨ ਹੋਇਆ, ਖਤਮ ਹੋ ਜਾਏਗਾ। ਤੁਹਾਡੀ ਜੋ ਤਨ ਕਰਕੇ ਸੱਤਾ, ਮਨ ਕਰਕੇ ਸੱਤਾ, ਵਿਚਾਰਾਂ ਕਰਕੇ ਸੱਤਾ, ਸੰਸਾਰ ਕਰਕੇ ਸੱਤਾ, ਸਾਰੀ ਇੱਥੋਂ ਹੀ ਆਈ ਹੈ ਔਰ ਇੱਥੋਂ ਹੀ ਚਲੇ ਜਾਏਗੀ। ਇਹ ਹੈ ਵੀ ਸੱਚ।
ਹੂੰ ਪਰ ਇਹ ਸੱਤਾ
ਸਾਰਾ ਕੁਝ ਇਸ ਪਲ ਵਿੱਚ ਹੀ ਆ ਰਿਹਾ ਹੈ ਤੇ ਇਸ ਪਲ ਵਿੱਚ ਹੀ ਜਾ ਰਿਹਾ ਹੈ।
ਇਹ ਸੱਤਾ ਅਲੱਗ-ਅਲੱਗ ਕਿਉਂ ਹੈ? ਜਿਹੜੀ ਜਿਹੜੀ ਸੱਤਾ ਮੈਨੂੰ ਮਿਲੀ ਆ, ਜੋ ਮੈਨੂੰ ਐਕਸਪੀਰੀਅੰਸ ਹੋਇਆ, ਮੈਨੂੰ ਹੀ ਕਿਉਂ ਹੋਇਆ?
ਹਾਂ, ਇਹ ਪਰਮ ਸੱਤਾ ਜਿਹੜੀ ਹੈ ਲੋਕਲਾਈਜ਼ਡ ਹੈ। ਜਿਵੇਂ ਕਿ ਸਮੁੰਦਰ ਦੇ ਵਿੱਚ ਅਨੰਤ ਲਹਿਰਾਂ ਨੇ, ਪਰ ਹਰ ਲਹਿਰ 'ਚ ਸਮੁੰਦਰ ਓਨਾ ਹੀ ਹੈ।
ਹੂੰ ਹੂੰ
But due to certain reasons ਕਿਤੇ ਲਹਿਰ ਵੱਡੀ ਹੈ, ਕਿਤੇ ਲਹਿਰ ਛੋਟੀ ਹੈ।
ਹੂੰ
ਇਸੇ ਤਰ੍ਹਾਂ ਇਹ ਪਰਮ ਸੱਤਾ ਜੋ ਹੈ, ਜੋ ਡਾਈਮੈਂਸ਼ਨਲੈਸ, ਸਪੇਸਲੈਸ, ਟਾਈਮਲੈਸ ਹੈ, ਇਹ ਆਪਣੇ ਆਪ ਨੂੰ ਇੱਥੇ ਇਹਨੇ ਲੋਕਲਾਈਜ਼ ਕੀਤਾ ਹੈ ਤੁਹਾਡੇ ਭੀਤਰ, ਲੋਕਲਾਈਜ਼ ਕੀਤਾ ਹੈ ਮੇਰੇ ਭੀਤਰ, ਲੋਕਲਾਈਜ਼ ਕੀਤਾ ਹੈ ਇਹਦੇ ਭੀਤਰ। This is localization of the collective awareness. ਜੋ ਪਰਮ ਜੋ ਸਮੂਹ ਚੇਤਨ ਹੈ, ਉਹ ਆਪਣੇ ਆਪ ਨੂੰ ਵੱਖ-ਵੱਖ ਥਾਵਾਂ ਤੇ ਲੋਕਲਾਈਜ਼ ਕੀਤਾ ਹੈ, ਜਿਵੇਂ ਸਮੁੰਦਰ ਦੇ ਵਿੱਚ ਲਹਿਰਾਂ ਹੁੰਦੀਆਂ ਨੇ। ਪਰ ਜੇ ਤੁਸੀਂ ਗਹਿਰਾਈ 'ਚ ਜਾਓ, ਬਾਹਰੋਂ ਤੇ ਲੱਗਦਾ ਕਿ ਲਹਿਰਾਂ ਵੱਖ ਨੇ।
ਹੂੰ
ਤੁਸੀਂ ਉਹਨੇ ਸਵਾਲ ਕੀਤਾ ਵੀ ਤੁਹਾਡੇ 'ਚ ਕਿਉਂ ਹੈ ਤੇ ਮੇਰੇ 'ਚ ਇੱਥੇ ਕਿਉਂ ਹੈ।
ਹੂੰ
ਬਾਹਰੋਂ ਲੱਗ ਰਿਹਾ ਏ ਕਿ ਸਮੁੰਦਰ ਦੇ ਵਿੱਚ ਇੱਕ ਲਹਿਰ ਵੱਡੀ ਹੈ, ਇੱਕ ਛੋਟੀ, ਇੱਕ ਖੱਬੇ, ਇੱਕ ਸੱਜੇ ਹੈ, ਪਰ ਜਦੋਂ ਸਮੁੰਦਰ ਦੇ ਪਰਸਪੈਕਟਿਵ ਨਾਲ ਦੇਖੋਗੇ, ਸਾਰਾ ਹੀ ਸਮੁੰਦਰ ਹੈ। ਕੌਣ ਨਿਕਟ ਕੌਣ ਕਹੀਏ ਦੂਰ, ਕੌਣ ਇੱਥੇ ਆ ਤੇ ਕੌਣ ਉੱਥੇ ਆ। ਤੇ ਜਦੋਂ ਸਮੁੰਦਰ ਦੀ ਜਦੋਂ ਚੇਤਨਾ ਦੇ ਪਰਸਪੈਕਟਿਵ ਨਾਲ ਵੇਖਦੇ ਹਾਂ, ਜਿੰਨੀ ਚੇਤਨਾ ਤੁਹਾਡੇ 'ਚ ਆ, ਉਨੀ ਚੇਤਨਾ ਮੇਰੇ 'ਚ ਆ।
ਪਰ ਫਿਰ ਲਹਿਰ ਬਣਨਾ ਹੀ ਕਿਉਂ? ਸਮੁੰਦਰ ਕਿਉਂ ਨਹੀਂ ਬਣਿਆ ਜਾ ਸਕਦਾ?
ਇਹ ਉਹਦੀ ਲੀਲਾ ਹੈ। ਜਿਸ ਤਰ੍ਹਾਂ ਸੁਪਨੇ ਦੇ ਵਿੱਚ ਤੁਹਾਡਾ ਕੋਈ ਕੰਟਰੋਲ ਨਹੀਂਗਾ ਵੀ ਤੁਸੀਂ ਕੀ ਬਣਦੇ ਜੇ, ਇਸੇ ਤਰ੍ਹਾਂ ਜੀਵਨ ਜੋ ਹੈ ਆਪਣੇ ਆਪ ਹੀ ਉਤਪੰਨ ਹੋ ਰਿਹਾ ਹੈ। ਫਲਾਵਰਿੰਗ ਆਫ ਕੌਨਸ਼ੀਅਸਨੈਸ, ਇਹ ਜੋ ਹੈ ਨਾ, ਇਹ ਫਲਾਵਰਿੰਗ ਆਫ ਕੌਨਸ਼ੀਅਸਨੈਸ ਹੈ। ਇਹ ਲਖੀ ਨਾ ਜਾਏ ਨਾਨਕ ਲੀਲਾ, ਇਹ ਲੀਲਾ ਹੈ। It is the play of the divine, it is not the creation of the divine.
This is the play of the divine. ਜਦੋਂ ਆਪਾਂ ਕ੍ਰੀਏਸ਼ਨ ਵੇਖ ਲੈਂਦੇ ਆ ਤਾਂ ਕ੍ਰੀਏਸ਼ਨ ਦੇ ਵਿੱਚ ਕੋਈ ਵੱਡਾ ਹੈ ਤੇ ਕੋਈ ਛੋਟਾ ਹੈ, ਪਰ ਜਦੋਂ ਅਸੀਂ ਪਲੇਫੁਲਨੈਸ ਵਿੱਚ ਕਰਦੇ ਹਾਂ ਤਾਂ ਰੋਲ ਪਲੇ ਕਰਦੇ ਹਾਂ, ਕੋਈ ਵੱਡਾ ਪਲੇ ਕਰ ਰਿਹਾ ਹੈ, ਕੋਈ ਛੋਟਾ ਪਲੇ ਕਰ ਰਿਹਾ ਹੈ। ਤਾਂ ਲੱਗਦਾ ਹੈ ਕਿ ਲਹਿਰ ਵੱਡੀ ਹੈ ਤੇ ਛੋਟੀ ਹੈ, ਬਟ ਜੇ ਸਮੁੰਦਰ ਦੇ ਪਰਸਪੈਕਟਿਵ ਨਾਲ ਦੇਖਾਂਗੇ, ਜਦੋਂ ਚੇਤਨਾ ਦੇ ਰੂਪ ਨਾਲ ਵੇਖਾਂਗੇ, ਚੇਤਨਾ ਦੀ ਅਵੇਅਰਨੈਸ ਨਾਲ ਦੇਖਾਂਗੇ, ਤਾਂ ਇਹ ਸਭ ਸਮੁੰਦਰ ਹੀ ਹੈ, ਵੱਡਾ ਤੇ ਛੋਟਾ ਕੋਈ ਨਹੀਂਗਾ।
ਤੁਸੀਂ ਇਹ ਕਹਿ ਰਹੇ ਹੋ, ਦੱਸਿਓ ਮੈਂ ਠੀਕ ਸਮਝਿਆ, ਕਿ ਇਹ ਸਾਰੀ ਇੱਕ ਖੇਡ ਰਚੀ ਹੋਈ ਹੈ, ਆਪਾਂ ਆਪਣਾ ਆਪਣਾ ਰੋਲ ਪਲੇ ਕਰ ਰਹੇ ਹਾਂ, ਕੋਈ ਉਸ ਰੋਲ ਦੇ ਵਿੱਚ ਹੀਰੋ ਹੈ, ਕੋਈ ਵਿਲਨ ਹੈ, ਕੋਈ।
ਹੂੰ ਹੂੰ ਹਾਂ, ਜਦੋਂ ਤੁਸੀਂ ਮਨੁੱਖ ਦੇ ਪਰਸਪੈਕਟਿਵ ਨਾਲ ਦੇਖ ਰਹੇ ਜੇ, ਜਦੋਂ ਮਾਇਆ ਦੇ ਅਧੀਨ ਨਾਲ ਦੇਖ ਰਹੇ ਜੇ, ਕੋਈ ਵਿਲਨ ਹੈ ਤੇ ਕੋਈ ਚੋਰ ਹੈ, ਪਰ ਜਦੋਂ ਚੇਤਨਾ ਦੇ ਰੂਪ 'ਚ ਦੇਖ ਰਹੇ ਹੋ ਤਾਂ ਇਹ ਕੇਵਲ ਇੱਕ ਰੋਲ ਹੈ, ਨਾ ਇਹ ਚੋਰ ਦਾ ਹੈ ਤੇ ਨਾ ਇਹ ਸਾਧ ਦਾ ਹੈ।
ਜੀ ਇਹ ਜੀ ਹੂੰ
ਇਹਨੂੰ ਥੋੜਾ ਜਿਹਾ ਸਮਝਣ ਦੀ ਜ਼ਰੂਰਤ ਆ। ਜਦੋਂ ਮਾਇਆ ਰਾਹੀਂ ਵੇਖਾਂਗੇ ਤੇ ਇੱਕ ਚੋਰ ਚੋਰ ਹੈ ਤੇ ਇੱਕ ਸਾਧ ਹੈ, ਇੱਕ ਉੱਪਰ ਹੈ, ਇੱਕ ਥੱਲੇ ਹੈ।
ਜੀ ਜੀ
ਪਰ ਜਦੋਂ ਚੇਤਨਾ ਦੇ ਰੂਪ ਰਾਹੀਂ ਦੇਖਾਂਗੇ ਤਾਂ ਕੇਵਲ ਇੱਕ ਰੋਲ ਹੈ, ਨਾ ਇਹ 'ਚ ਨੈਗੇਟਿਵ ਹੈ ਤੇ ਨਾ ਇਹਦੇ 'ਚ ਪੋਜ਼ਿਟਿਵ ਹੈ।
ਉਹ ਠੀਕ ਹੈ ਜੀ, ਪਰ ਫਸੇ ਤਾਂ ਅਸੀਂ ਸਾਰੇ ਮਾਇਆ 'ਚ ਹੀ ਆ ਨਾ।
ਹਾਂ, ਤੁਸੀਂ ਮਾਇਆ ਦੇ ਪਰਸਪੈਕਟਿਵ ਨਾਲ ਜਦੋਂ ਦੇਖੋਗੇ ਤੇ ਫਸੇ ਹਾਂ।
ਹਾਂ, ਹੁਣ ਮੈਂ ਇਹ ਪੁੱਛਣਾ ਚਾਹੁੰਦਾ ਕਿ ਇੱਕ ਬੰਦਾ ਮਾਇਆ ਦੇ ਰੂਪ 'ਚ ਚੋਰ ਹੈ, ਉਹ ਚੋਰ ਤੋਂ ਹੀਰੋ ਬਣਨਾ ਚਾਹੁੰਦਾ, ਉਹ ਕਿੱਦਾਂ ਬਣੂਗਾ, ਕਿਵੇਂ?
ਹਾਂਜੀ, ਹੂੰ ਬਣ ਸਕਦਾ ਹੈ, ਆਪਣੀ ਚੇਤਨਾ ਨੂੰ ਹੋਰ ਉਜਾਗਰ ਕਰੇ, ਕਿਉਂਕਿ ਚੇਤਨਾ ਜਿਹੜੀ ਹੈ ਉਹਦੀ ਕੰਡੀਸ਼ਨਿੰਗ ਦੇ ਨਾਲ ਲੇਅਰ ਤੇ ਲੇਅਰ ਤੇ ਲੇਅਰ ਆਪਣੇ ਆਪ ਨੂੰ ਨੇ ਦਬਾਇਆ ਹੋਇਆ ਹੈ, ਕੁਝ ਹੋਰ ਬੜ ਹੋ ਕੁਝ ਹੋਰ ਰਿਹਾ ਹੈ।
ਪਰ ਜੇ ਚੇਤਨਾ ਹੂੰ
ਉਹ ਜੇ ਲੇਅਰ ਜਿਹੜੀ ਹਨ, ਜੇ ਉਹਨਾਂ ਨੂੰ ਤੁਸੀਂ ਡਿਲੀਟ ਕਰਨੀ ਸ਼ੁਰੂ ਕਰ ਦਿਓ ਤਾਂ ਚੋਰ ਵੀ ਸਾਧ ਬਣ ਸਕਦਾ ਹੈ, ਜਿਵੇਂ ਵਾਲਮੀਕ ਜੀ ਮਹਾਰਾਜ।
ਹੂੰ ਪਰ ਜੇ ਉਹ ਸਾਧ ਬਣ ਸਕਦਾ ਸੀ, ਉਹਨੂੰ ਚੋਰ ਬਣਾਇਆ ਕਿਉਂ?
ਇਹੀ ਲੀਲਾ ਹੈ। ਹਾਂ, ਤੁਸੀਂ ਇਹਨੂੰ ਜੇ ਹੋਰ ਡੂੰਘਾਈ 'ਚ ਜਾਣਾ ਤਾਂ ਕਰਮਾਂ ਦੀ ਫਿਲਾਸਫੀ 'ਚ ਆਉਣਾ ਪਏਗਾ ਵੀ ਕਰਮਾਂ ਦੇ ਮੁਤਾਬਕ ਕੋਈ ਵੱਡਾ ਹੈ ਪਰ ਛੋਟਾ।
ਹੂੰ
ਮੈਂ ਉਧਰ ਕਰਮਾਂ ਵੱਲ ਨਹੀਂ ਜਾਣਾ ਚਾਹੁੰਦਾ, ਕਿਉਂਕਿ ਜੇ ਮੈਂ ਕਰਮਾਂ ਵੱਲ ਚੱਲ ਗਿਆ ਫਿਰ ਮੈਂ ਸੰਸਾਰ ਪਰਸਪੈਕਟਿਵ ਨਾਲ ਗੱਲ ਕਰੂੰਗਾ।
ਜੀ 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 ਹੂੰ
ਮੈਂ ਜੋ ਗੱਲ ਕਰ ਰਿਹਾ ਪਰਮ ਚੇਤਨਾ ਦੇ ਪਰਸਪੈਕਟਿਵ ਨਾਲ ਗੱਲ ਕਰ ਰਿਹਾ ਕਿ ਇਹ ਇੱਕ ਕੇਵਲ ਫਲਾਵਰਿੰਗ ਹੈ।
ਹੂੰ
ਕਹਿੰਦੇ ਨੇ ਕਿ ਵਿਸ਼ਨੂੰ ਜੀ ਮਹਾਰਾਜ ਸੁੱਤੇ ਨੇ, ਉਹਨਾਂ ਦੀ ਨਾਭੀ ਤੋਂ ਕਵਲ ਫੁੱਲ ਨਿਕਲਦਾ ਹੈ ਤੇ ਕਵਲ ਫੁੱਲ ਖਿੜਦਾ ਹੈ ਤੇ ਬ੍ਰਹਮਾ ਦਾ ਉਤਪੰਨ ਹੁੰਦਾ ਹੈ। ਬਹੁਤ ਸੋਹਣਾ ਐਕਸਪਲੇਨੇਸ਼ਨ ਹੈ, ਕਿਉਂਕਿ ਇਹ ਜੋ ਹੈ ਫਲਾਵਰਿੰਗ ਹੈ।
ਹੂੰ
ਬ੍ਰਹਮਾ ਮੈਨੇ ਕ੍ਰੀਏਟੀਵਿਟੀ, ਕ੍ਰੀਏਸ਼ਨ।
ਹੂੰ
ਕ੍ਰੀਏਸ਼ਨ ਜਿਹੜੀ ਹੈ ਇੱਕ ਫਲਾਵਰਿੰਗ ਹੈ। ਰੱਬ ਨੇ ਇਹਨੂੰ ਘੜਿਆ ਨਹੀਂਗਾ ਬੈਠ ਬੈਠ ਕੇ।
ਹੂੰ
ਸਮਝਣਾ ਇਹਨੂੰ, ਜੋ ਸਾਡਾ ਸਿਧਾਂਤ, ਜੋ ਪੁਰਾਤਨ ਜੋ ਇਸ ਇੰਡਿਕ ਸਿਵਲਾਈਜੇਸ਼ਨ ਦਾ ਜੋ ਸਿਧਾਂਤ ਹੈ, ਰੱਬ ਦੁਨੀਆ ਨੂੰ ਬਣਾਉਂਦਾ ਨਹੀਂਗਾ ਵੀ ਪਹਿਲਾਂ ਪੁਤਲਾ ਬਣਾ ਲਿਆ ਫਿਰ ਆਹ ਕਰ ਲਿਆ ਵਿੱਚ, ਉਹ ਨਹੀਂਗਾ।
ਜੀ ਹੂੰ ਹੂੰ ਹੂੰ
ਸਾਡੇ 'ਚ ਫਲਾਵਰਿੰਗ ਆ।
ਹੂੰ
ਤੋ ਪਰਮ ਚੇਤਨਾ ਸੁੱਤੀ ਹੈ, ਵਿਸ਼ਨੂੰ ਜੋ ਸੋ ਹੈ ਸੁੱਤਾ ਹੈ, ਉਹਦੇ ਨਾਭੀ ਚੋਂ ਉਹ ਜੋ ਚੇਤਨਾ ਹੈ ਇੰਟੈਂਸ਼ਨ ਬਣਦੀ ਹੈ।
ਚੇਤਨਾ ਜੋ ਹੈ, ਪਰਮ ਚੇਤਨਾ, ਕੌਨਸ਼ੀਅਸਨੈਸ ਜੋ ਹੈ ਵਿਸ਼ਨੂੰ ਵਿਸ਼ਵ ਨੂੰ, ਜਿਹੜਾ ਕੇਵਲ ਤੇ ਕੇਵਲ ਵਿਸ਼ਵ ਵਿੱਚ ਇੱਕ ਹੀ ਹੈ, ਉਹ ਕੀ ਹੈ?
ਜੀ, ਹੂੰ ਹੂੰ
ਪਰਮ ਚੇਤਨਾ। ਉਹਦੇ ਚੋਂ ਕੌਨਸ਼ੀਅਸਨੈਸ ਸਭ ਤੋਂ ਪਹਿਲਾਂ ਇੰਟੈਂਸ਼ਨ ਬਣਦੀ ਹੈ।
ਹੂੰ
ਇੰਟੈਂਸ਼ਨ ਜੋ ਹੈ ਉਹ ਰਿਪਰੈਜ਼ੈਂਟ ਕਰਦਾ ਹੈ ਉਸ ਕਵਲ ਫੁੱਲ ਨੂੰ, ਜਦੋਂ ਉਹ ਨਾਭੀ ਚੋਂ ਉਹਦੀ ਸਟੈਮ ਨਿਕਲਦੀ ਹੈ। ਚੇਤਨਾ ਜਿਹੜੀ ਹੈ ਇੰਟੈਂਸ਼ਨ ਬਣਦੀ ਹੈ, ਇੰਟੈਂਸ਼ਨ ਤੋਂ ਪਹਿਲਾਂ ਫਲਾਵਰਿੰਗ ਹੁੰਦੀ ਹੈ। ਉਸ ਫਲਾਵਰਿੰਗ ਦੇ ਵਿੱਚੋਂ ਫਿਰ ਸਾਰੀ ਕ੍ਰੀਏਟੀਵਿਟੀ ਆਉਂਦੀ ਹੈ, ਜੋ ਕਿ ਬ੍ਰਹਮਾ ਦਾ ਪ੍ਰਤੀਕ ਹੈ। ਤੋ it is a flowering of the divine, it is not the creation of the divine.
ਹੂੰ
ਤੋ ਇਹ ਫਲਾਵਰਿੰਗ ਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਝ ਕਰਨਾ ਸੋ ਕਰ ਰਿਹਾ।
ਕਰ ਰਿਹਾ।
ਬਸ ਇੰਨਾ ਡਿਫਰੈਂਸ ਆ ਕਿ ਤੁਹਾਡਾ ਵੇਖਣਾ ਕੋਈ ਗਲਤ ਨਹੀਂਗਾ, ਬਟ ਤੁਸੀਂ ਉਹਨੂੰ ਸੰਸਾਰਕ ਪਰਸਪੈਕਟਿਵ ਦੇ ਨਾਲ ਦੇਖ ਰਹੇ ਜੇ, ਵੱਡਾ ਤੇ ਛੋਟਾ, ਉੱਚਾ ਤੇ ਨੀਵਾਂ। ਔਰ ਮੈਂ ਕੋਸ਼ਿਸ਼ ਕਰ ਰਿਹਾ ਵੀ ਆਪਾਂ ਇਹਨੂੰ ਜੇ ਉਸ ਚੇਤਨਾ ਦੇ ਸਰੂਪ 'ਚ ਦੇਖਾਂਗੇ ਤਾਂ ਕੇਵਲ ਇੱਕ ਹਲਚਲ ਹੈ, ਕੋਈ ਨੈਗੇਟਿਵ ਤੇ ਕੋਈ ਪੋਜ਼ਿਟਿਵ ਨਹੀਂਗਾ, ਕੋਈ ਵੱਡਾ ਨਹੀਂਗਾ, ਕੋਈ ਛੋਟਾ ਨਹੀਂਗਾ। ਨਾ ਕੋ ਮੂਰਖ ਨਾ ਕੋ ਸਿਆਣਾ, ਮਹਾਰਾਜ ਬਾਣੀ 'ਚ ਕਹਿੰਦੇ ਨੇ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ, ਸ਼ਾਇਦ ਮੈਨੂੰ ਤੁਕ ਭੁੱਲ ਰਹੀ ਹੈ, ਤਿਸ ਕਾ ਭਾਣਾ। ਤੋ ਕੋਈ ਮੂਰਖ ਨਹੀਂਗਾ ਤੇ ਕੋਈ ਸਿਆਣਾ ਨਹੀਂਗਾ, ਕੋਈ ਵੱਡਾ ਨਹੀਂਗਾ, ਕੋਈ ਛੋਟਾ ਨਹੀਂਗਾ। ਜਦੋਂ ਆਪਾਂ ਇਸ ਨਜ਼ਰੀਏ ਨਾਲ ਬ੍ਰਹਮ ਨੂੰ, ਇਸ ਕ੍ਰੀਏਸ਼ਨ ਨੂੰ ਦੇਖਾਂਗੇ ਤਾਂ ਇਹ ਕੇਵਲ ਇੱਕ ਫਲਾਵਰਿੰਗ ਆ।
ਇਹ ਨਜ਼ਰੀਆ ਲਿਆਣਾ ਹੀ ਤਾਂ ਫਿਰ ਸਾਰੀ ਗੇਮ ਹੈ ਸਾਰੀ।
ਹਾਂ, ਗੁਰ ਪ੍ਰਸਾਦ ਹੈ, ਗੁਰ ਪ੍ਰਸਾਦ ਹੈ।
ਜੀ ਜੀ ਜੀ।
ਬਾਕੀ ਤੁਸੀਂ ਆਪਣੇ ਸਵਾਸਾਂ ਦੇ ਉੱਤੇ ਹੋਸ਼ ਦਿਓ, ਕਿਉਂਕਿ ਇਸ ਕਹਾਣੀ ਦਾ ਕਾਰਨ ਹੀ ਸਵਾਸ ਹਨ।
ਹੂੰ।
ਤੋ ਜਿੰਨੇ ਸਵਾਸ ਤੁਸੀਂ ਆਪਣੇ ਤਬਦੀਲ ਕਰੋਗੇ, ਉਨੀ ਤੁਹਾਡੀ ਕਹਾਣੀ ਤਬਦੀਲ ਹੋਏਗੀ।